ਸਪੈਨਿਸ਼ ਦੇ ਵਿੱਚ ਲਾ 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 ਕਿੱਦਾਂ ਹੁੰਦੀ ਹੈ? ਲਾ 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 ਤੋਂ ਮੇਰਾ ਮਤਲਬ ਆ ਕਿ ਅਸੀਂ ਲਾ, ਲਾਸ, ਐਲ, ਲੋਸ, ਇਹ ਸਾਰੇ ਜਿਹੜੇ Artículos ਹੁੰਦੇ ਨੇ ਸਪੈਨਿਸ਼ ਦੇ ਵਿੱਚ, ਇਹ ਕਿੱਦਾਂ ਵਰਤਦੇ ਆ, ਕਿੱਥੇ ਕਿੱਥੇ ਵਰਤੇ ਜਾਂਦੇ ਨੇ। ਜਿੱਦਾਂ ਪੰਜਾਬੀ ਦੇ ਵਿੱਚ ਜਿਹੜੇ ਲਫ਼ਜ਼ ਹੁੰਦੇ ਨੇ ਕਿ ਉਹਨਾਂ ਦੇ ਬਾਰੇ ਸਾਨੂੰ ਪਤਾ ਹੁੰਦਾ ਆ ਕਿ ਉਹ ਪੁਲਿੰਗ ਨੇ ਜਾਂ ਇਸਤਰੀ ਲਿੰਗ ਨੇ, ਤੇ ਸਪੈਨਿਸ਼ ਦੇ ਵਿੱਚ ਜਿਹੜੇ ਲਫ਼ਜ਼ ਹੁੰਦੇ ਨੇ ਉਹਨਾਂ ਦੇ ਨਾਲ ਜਿਹੜੇ ਇਹ Artículos ਲੱਗਦੇ ਨੇ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਉਹ ਜਿਹੜਾ ਸ਼ਬਦ ਆ ਉਹ ਇੱਕ ਇਸਤਰੀ ਲਿੰਗ ਆ ਜਾਂ ਪੁਲਿੰਗ ਆ। ਜਦੋਂ ਆਪਾਂ ਪੁਲਿੰਗ ਬਾਰੇ ਗੱਲ ਕਰਨੀ ਹੋਵੇ ਤੇ ਜਿਹੜੀ ਉਹ ਚੀਜ਼ ਆ ਉਹ ਇੱਕ ਆ, ਤਾਂ ਆਪਾਂ ਵਰਤਦੇ ਆ el। ਜਦੋਂ ਉਹ ਚੀਜ਼ਾਂ ਇੱਕ ਤੋਂ ਜ਼ਿਆਦਾ ਹੁੰਦੀਆਂ ਨੇ ਤਾਂ ਅਸੀਂ ਵਰਤਦੇ ਆ los। Spanish ਦੇ ਵਿੱਚ ਜਿੱਦਾਂ ਉਂਗਲੀ ਨੂੰ ਆਪਾਂ dedo ਕਹਿੰਦੇ ਆ, ਇੱਕ ਉਂਗਲੀ ਜਿਹੜੀ ਆ ਉਹ ਹੁੰਦੀ ਆ dedo, ਤੇ ਇਹਦੇ ਲਈ ਵਰਤਿਆ ਜਾਂਦਾ el dedo। ਜਦੋਂ ਆਪਾਂ artículo ਦੇ ਨਾਲ ਇਹਨੂੰ ਵਰਤਦੇ ਆ ਤਾਂ ਆਪਾਂ ਕਹਿੰਦੇ ਆ el dedo। ਤੇ ਜਦੋਂ ਉਹ ਇੱਕ ਤੋਂ ਜ਼ਿਆਦਾ ਉਂਗਲੀਆਂ ਦੇ ਬਾਰੇ ਗੱਲ ਕਰਦੇ ਆ ਅਸੀਂ, ਤਾਂ ਉਸ ਵੇਲੇ ਅਸੀਂ ਵਰਤਦੇ ਆ los, los dedos। ਇਸੇ ਤਰ੍ਹਾਂ ਜੇ ਅਸੀਂ ਇਸਤਰੀ ਲਿੰਗ ਦੇ ਜਿਹੜੇ ਲਫ਼ਜ਼ ਨੇ ਉਹਨਾਂ ਬਾਰੇ ਗੱਲ ਕਰਦੇ ਹਾਂ ਤਾਂ ਅਸੀਂ ਵਰਤਦੇ ਹਾਂ la। ਸਪੈਨਿਸ਼ ਦੇ ਵਿੱਚ ਹੱਥ ਨੂੰ ਅਸੀਂ ਕਹਿੰਦੇ ਹਾਂ mano, ਤੇ ਜਦੋਂ ਅਸੀਂ ਇੱਕ ਹੱਥ ਬਾਰੇ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ la mano। ਤੇ ਜਦੋਂ ਅਸੀਂ ਦੋ ਹੱਥਾਂ ਜਾਂ ਦੋ ਤੋਂ ਜ਼ਿਆਦਾ ਹੱਥਾਂ ਬਾਰੇ ਗੱਲ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ las manos।